ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ News Punjab Di ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਮੇਰੇ ਪਿੱਛੇ ਤੁਸੀਂ ਅੱਜ ਜੋ ਸੰਸਥਾ ਦੇਖ ਰਹੇ ਹੋ ਖੜੀ ਹੈ, ਇਹ ਸਾਰੀ 13 13 ਜਿਹੜੀ ਲੰਗਰ ਕਮੇਟੀ ਜੀਰੇ ਤੋਂ ਹੈਗੀ ਹੈ। ਸੋ ਇਹ ਸਾਰੇ ਕਮੇਟੀ ਨੂੰ ਚਲਾਉਣ ਵਾਲੇ ਪ੍ਰਬੰਧਕ ਹੈਗੇ ਨੇ ਔਰ ਇਹਨਾਂ ਦੇ ਵਿੱਚ ਗੱਲਬਾਤ ਵੀ ਕਰਾਂਗੇ ਇਹਨਾਂ ਦੇ ਜਿਹੜੇ ਹੈਗੇ ਸਮਾਜ ਸੇਵਾ ਨੂੰ ਲੈ ਕੇ ਕਿਹੜੇ ਕਿਹੜੇ ਕੰਮ ਨੇ। ਅੱਜ ਪਿੰਡ ਲੋਹਾਰੇ ਫੱਕਰ ਬਾਬਾ ਦਾਮੂ ਸ਼ਾਹ ਦੀ ਦਰਗਾਹ ਤੇ ਆਏ ਸਨ ਔਰ ਇੱਥੇ ਆ ਕੇ ਇਹਨਾਂ ਨੇ ਕੱਪੜੇ ਵੀ ਜਿਹੜੇ ਹੈਗੇ ਵੰਡੇ ਆ ਔਰ ਹੋਰ ਕਿਹੜੇ ਕਿਹੜੇ ਕੰਮ ਕਰਦੀ ਹੈ ਇਹ ਜਿਹੜੀ ਲੰਗਰ ਕਮੇਟੀ ਆ, ਉਹ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ ਜੀ?
ਸੰਦੀਪ ਸਿੰਘ ਜੀ।
ਸਰ, ਜਿਹੜਾ ਹੈਗਾ ਤੁਹਾਡੀ ਸੰਸਥਾ 13 13 ਹੈਗੀ ਲੰਗਰ ਕਮੇਟੀ, ਇਹ ਕਿਹੜੇ ਕਿਹੜੇ ਸਮਾਜ ਸੇਵਾ ਨੂੰ ਲੈ ਕੇ ਕਾਰਜ ਕਰਦੀ?
ਦੇਖੋ ਜੀ, ਮੇਨ ਤਾਂ ਜਿਹੜੀ 13 13 ਸੰਗਰਾਂਦ ਲੰਗਰ ਕਮੇਟੀ ਆ, ਮੇਨ ਤਾਂ ਅਸੀਂ ਹਰ ਮਹੀਨੇ ਸੰਗਰਾਂਦ ਦਿਹਾੜੇ ਜਿਹੜੇ ਲੰਗਰ ਲਾਉਂਦੇ। ਉਸ ਤੋਂ ਉਪਰੰਤ ਸਾਲ ਦੇ ਵਿੱਚ ਦੋ ਵਾਰੀ ਸਰਦੀਆਂ ਦੇ ਵਿੱਚ ਜਿਹੜੇ ਆ ਬੇਸਹਾਰਾ ਲੋਕ ਆ, ਜਿਹੜੇ ਅਪਾਹਜ ਆ, ਉਹਨਾਂ ਨੂੰ ਕੰਬਲ ਵੰਡੇ ਜਾਂਦੇ ਆ। ਗਰਮੀਆਂ ਦੇ ਵਿੱਚ ਜਿਹੜੇ ਸੂਟ ਵੰਡੇ ਜਾਂਦੇ ਆ ਤੇ ਇਸ ਤੋਂ ਉਪਰੰਤ ਹੋਰ ਵੀ ਲੋੜਵੰਦਾਂ ਦੀ ਜਿਵੇਂ ਮਦਦ ਹੋਵੇ, ਜਿਸ ਤਰ੍ਹਾਂ ਦੀ ਹੋਵੇ, ਕੀਤੀ ਜਾਂਦੀ ਆ। ਇਸ ਵਾਰ ਜਿਹੜਾ ਸਾਡਾ 140ਵਾਂ ਲੰਗਰ ਆ ਜਿਹੜਾ ਹੁਣ ਲਗਾਇਆ ਜਾ ਰਿਹਾ ਜੀਰਾ ਦੇ ਵਿਖੇ, ਆਪਣੇ ਲਾਭਚੰਦ ਸਾਈਕਲਾਂ ਵਾਲੇ ਆ, ਉਹਨਾਂ ਦੇ ਸਾਹਮਣੇ ਲੰਗਰ ਲਗਾਇਆ ਜਾਂਦਾ ਹਰ ਮਹੀਨੇ ਸੰਗਰਾਂਦ ਦੇ ਦਿਹਾੜੇ।
ਇਹ ਜਿਹੜਾ ਤੁਸੀਂ ਜਿਹੜਾ ਲੰਗਰ ਲਾਉਂਦੇ ਹੋ, ਇਹ ਤੁਸੀਂ ਆਪਣੇ ਤੌਰ ਤੇ ਜਿਹੜਾ ਲੰਗਰ ਕਮੇਟੀ ਵੱਲੋਂ ਹੀ ਪ੍ਰਬੰਧ ਜਿਹੜਾ ਕਰਦੇ ਹੋ ਜਾਂ ਕੋਈ ਹੋਰ ਵੀ ਜਿਹੜਾ ਬਾਹਰੋਂ ਵੀ ਕੋਈ ਜਿਹੜੇ ਇਹ 'ਚ ਹਿੱਸਾ ਪਾਉਂਦਾ ਹੈ?
ਇਹ ਮੇਨ ਸਾਡੇ ਆਪਣੇ ਸੰਜੀਵ ਕੁਮਾਰ ਜੀ ਨਾਰੰਗ ਆ, ਇਹਨਾਂ ਦੀ ਰਹਿਨੁਮਾਈ ਦੇ ਹੇਠ ਤੇ ਜਿਹੜੇ ਹੈਗੇ ਆ ਜਿੰਨੇ ਵੀ ਸੇਵਾਦਾਰ ਆ, ਇਹ ਆਪਣੇ ਤੌਰ ਤੇ ਆਪਣੇ ਕੋਲੋਂ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ। ਕਿਸੇ ਕਿਸਮ ਦੀ ਉਗਰਾਹੀ ਨਹੀਂ ਲਈ ਜਾਂਦੀ। ਆਪਣੀ ਮਰਜ਼ੀ ਨਾਲ ਜੋ ਵੀ ਮਦਦ ਕਰਦਾ ਉਹਦਾ ਹੀ ਸਵਾਗਤ ਕਰਦੇ ਆ। ਜੋ ਵੀ ਤਿਲ ਫੁੱਲ ਸ਼ਰਧਾ ਨਾਲ ਆਪਣੇ ਕੋਲੋਂ ਪਾਉਂਦੇ। ਵੈਸੇ ਅਸੀਂ ਪੱਕੀ ਕਿਸੇ ਕੋਲ ਉਗਰਾਹੀ ਨਹੀਂ ਕਰਦੇ। ਬਸ ਇਹ ਸੰਜੀਵ ਕੁਮਾਰ ਦੀ ਰਹਿਨੁਮਾਈ ਹੇਠ ਇਹਨਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਪੂਰਾ। ਬਾਕੀ ਜਿੰਨੇ ਸੇਵਾਦਾਰ ਆਪਣੇ ਵੱਲੋਂ ਇਹ ਸੇਵਾ ਕਰਦੇ ਜੋ ਸ਼ਰਧਾ ਹੋਵੇ।
ਜੀ, ਤੁਸੀਂ ਸੰਜੀਵ ਕੁਮਾਰ ਜੀ? ਬਿਲਕੁਲ, ਜਿਸ ਤਰ੍ਹਾਂ ਭਾਜੀ ਉਹਨਾਂ ਨੇ ਦੱਸਿਆ ਕਿ ਇਹ ਤੁਸੀਂ ਆਪਣੇ ਤੌਰ ਤੇ ਜਿਹੜਾ ਹੈਗਾ ਕਰਦੇ ਹੋ, ਆਪਣੇ ਜਿੰਨੇ ਵੀ ਤੁਹਾਡੀ ਕਲੱਬ ਦੇ ਜਿਹੜੇ ਮੈਂਬਰ ਹੈਗੇ ਨੇ ਆਪਣੇ ਤੌਰ ਤੇ ਕਰਦੇ ਹੋ, ਮਤਲਬ ਕਿ ਬਾਹਰੋਂ ਕੋਈ ਤੁਹਾਨੂੰ ਜਿਹੜਾ ਦਾਨ ਪੱਤਰ ਇੱਦਾਂ ਨਹੀਂ ਆਉਂਦਾ ਹੈਗਾ?
ਨਹੀਂ ਭਾਜੀ, ਇਸ ਤਰ੍ਹਾਂ ਹੁੰਦਾ, ਕੋਈ ਗੁਪਤ ਵੀ ਦਿੰਦਾ, ਉਹ ਕਹਿੰਦੇ ਸਾਡਾ ਨਾਂ ਨਾ ਲਓ।
ਓਕੇ। ਹੂੰ ਹੂੰ
ਸਾਰੇ ਦੁਨੀਆ ਵਿਖਾਉਣ ਵਾਲੀ ਨਹੀਂ ਹੈਗੀ, ਕੁਛ ਲੁਕਾਉਣ ਵਾਲੇ ਵੀ ਹੈਗੇ ਆ। ਰੱਬ ਤਾਂ ਲੁਕਾਉਣ ਵਾਲੇ ਨੂੰ ਉੱਚਾ ਰੱਖਦਾ ਜੀ।
ਬਿਲਕੁਲ।
ਬਾਕੀ ਸਾਰੇ ਸਹਿਯੋਗ ਕਰਦੇ ਆ ਤੇ ਐਵੇਂ ਕਹਿ ਰਹੇ ਆ, ਇਹ ਵੀ ਕਰਦੇ ਆ, ਜਿਹੜੇ ਮੇਰੇ ਸਾਥੀ ਇਹ ਵੀ ਕਰਦੇ ਆ। ਕਹਿੰਦਾ ਵੀ ਕਿਸੇ ਨੂੰ ਇਹ ਪੱਕਾ ਨਹੀਂ ਕਹਿੰਦੇ, ਕਿਸੇ ਨੇ ਕੋਈ ਉਹ ਪਾਤਾ, ਕਿਸੇ ਨੇ ਉਹ ਪਾਤਾ, ਕਹਿੰਦੇ ਕੋਈ ਕਹਿੰਦਾ ਸਾਡੇ ਕੋਲ ਆਹ ਸਾਡਾ ਪੀਪਾ ਦਾਲ ਦਾ ਲੈ ਲੇਕਿਨ ਪਾ ਦਿਓ। ਅਸੀਂ ਤਾਂ ਇੱਕ ਦਿਨ ਪਹਿਲਾਂ ਲਿਖ ਕੇ ਲਾ ਦਈਦਾ ਜੀ ਸਾਰਾ ਕੁਛ, ਆਹ ਸਾਡਾ ਪ੍ਰੋਗਰਾਮ ਹੈ ਇੰਨੇ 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 ਵਜੇ, ਟਾਈਮ ਦੇ ਅਸੀਂ ਪਾਬੰਦ ਆ। ਜੇ ਅਸੀਂ 8 ਵਜੇ ਚਾਹ ਗਏ, ਉੱਥੇ 8 ਵਜੇ ਚਾਹ ਲੱਗੀ ਹੋਏਗੀ। ਮਤਲਬ ਉਹ ਪਹਿਲਾਂ ਪਾਉਣ ਦਾ ਸਾਨੂੰ ਇਹ ਵਾਧਾ ਮਿਲਦਾ, ਕੋਈ ਨਾ ਕੋਈ ਸ਼ਹਿਰ 'ਚ ਸ਼ਾਹ ਬਣ ਜਾਂਦਾ, ਕੋਈ ਨਾ ਕੋਈ ਆਉਂਦਾ, ਉਹ ਕਹਿੰਦਾ ਭਾਈ ਸਾਡਾ ਲਾ ਲਓਗੇ? ਅਸੀਂ ਕਹਿੰਦੇ ਜੀ ਸਦਕੇ ਲਾਓ, ਸਾਡੇ ਕਿਹੜਾ ਮਤਲਬ ਘਰ ਦਾ ਲੰਗਰ ਹੈ ਤਾਂ ਗੁਰੂ ਦਾ ਲੰਗਰ ਹੈ, ਇਹਦੇ 'ਚ ਕੋਈ ਮੈਂ ਕੁਛ ਨਹੀਂ ਹੈਗਾ। ਇਹ ਤਾਂ ਜਿਹੋ ਜਿਹੀ ਕੋਈ ਸੇਵਾ ਕਰ ਜਾਂਦਾ ਜੀ, ਉਹੋ ਜਿਹਾ ਲਾ ਲੈਂਦਾ।
ਬਿਲਕੁਲ, ਜਿੱਦਾਂ ਜੀਰਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਲੰਗਰ ਕਰਦੇ ਹੋ ਹਰੇਕ ਸੰਗਰਾਂਦ ਤੇ, ਜਿੱਦਾਂ ਭਾਜੀ ਉਹਨਾਂ ਦੱਸਿਆ ਕਿ ਸੰਗਰਾਂਦ ਦੇ ਵਿੱਚ ਕਰਦੇ।
ਬਿਲਕੁਲ, ਮੇਨ ਬਾਜ਼ਾਰ 'ਚ ਐਤਕੀ 100 ਬਾਬੇ ਦੀ ਕਿਰਪਾ ਨਾਲ 140 ਮੈਂ ਮਤਲਬ ਬੜੀ ਉਹਦੀ ਕਿਰਪਾ, ਪਾਰ ਕਿਰਪਾ ਉਹਦੀ, ਕਦੀ ਉਹਨੇ ਐਂ ਕਰਨ ਹੀ ਨਹੀਂ ਦਿੱਤਾ ਜੀ।
ਓਕੇ।
ਆਪਣੇ ਆਪ ਹੀ ਪੈਸੇ ਆਉਂਦੇ ਆ, ਮੈਂ ਕੋਈ ਕਹਾਂ ਨਹੀਂ ਆਉਂਦੇ, ਵਾਧੂ ਆਉਂਦੇ ਆ। ਇੰਨਾ ਵੀ ਸਾਰਿਆਂ ਨੂੰ ਦਿਸਦਾ ਜੇ ਸਾਡੇ ਕੋਲ ਕੁਛ ਆਉਂਦਾ ਉਦੋਂ ਅਸੀਂ ਡਬਲ ਲਾਉਂਦੇ ਹਾਂ। ਬਾਕੀ ਬਾਬੇ ਨੇ ਕਦੀ ਕਮੀ ਆਉਣ ਹੀ ਨਹੀਂ ਦਿੱਤੀ, ਨਾ ਆਉਣੀ। ਬਾਬੇ ਦੇ ਨਾਂ ਨੂੰ ਬਖਸ਼ੇ ਦੀ ਇੰਨੀ ਹੈ ਜੀ, ਕਿਵੇਂ ਕਮੀ ਆ ਜਾਏਗੀ?
ਬਿਲਕੁਲ ਬਿਲਕੁਲ। ਅੱਜ ਲੁਹਾਰੇ ਪਹੁੰਚੋ, ਜਿਹੜਾ ਹੈਗਾ ਕੱਪੜੇ ਵੀ ਜਿਹੜਾ ਲੋੜਵੰਦ ਪਰਿਵਾਰ ਨੂੰ ਤੁਸੀਂ ਵੰਡੇ ਹੈਗੇ ਆ, ਉਹਦੇ ਵਿੱਚ ਜਿਹੜਾ ਆਪਣੀ ਸੰਸਥਾ ਵੱਲੋਂ ਆਏ ਜਾਂ ਕੋਈ ਬਾਹਰੋਂ ਵੀ ਕਿਸੇ ਨੇ ਕੋਈ?
ਨਹੀਂ ਜੀ, ਬੜੇ ਜਣਿਆਂ ਦਾ ਸਹਿਯੋਗ ਹੈ ਵਿੱਚ। ਮੈਂ ਤਾਂ ਹੁਣ 10-12 ਪਾ ਕੇ ਕਹਿੰਦਾ ਮੈਂ ਸਾਰਾ ਕੁਝ ਕਰ ਲਿਆ, ਨਹੀਂ, ਗਲਤ ਗੱਲ ਹੋਏਗੀ। ਸਾਰੇ ਭਾਜੀ ਦਾ, ਇਹਨਾਂ ਦਾ, ਹਾਕਮ ਸਿੰਘ ਦਾ, ਸੰਦੀਪ ਦਾ, ਸਾਡੇ ਜਿੰਨੇ ਹੋਰ ਕੋਈ ਆਪਣੇ ਬਾਹਰੋਂ ਵੀ ਮੇਰੇ ਸੱਜਣ ਹੈਗੇ ਆ, ਕਿਸੇ ਨੇ ਕੋਈ 5 ਕਿਸੇ ਨੇ 10 ਮਦਦ ਕੀਤੀ ਹੈ, ਕਰਦੇ ਆ। ਉਹ ਕਹਿੰਦੇ ਤੂੰ ਭਾਈ ਅੱਗੇ ਲੱਗ। ਮੈਂ ਕੋਲ ਨਾ ਖੁੱਲ੍ਹ ਕੇ ਕਿਹਾ ਨਹੀਂ ਜਾਂਦਾ ਕਿਸੇ ਨੂੰ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਕਹਿਣਾ, ਬਾਬਾ ਜੀ ਤੂੰ ਕਹਿ ਲਈ ਜਿਹਨੂੰ ਕਹਿਣਾ, ਉਹ ਆਪ ਹੀ ਵਸ ਕੇ ਆਪਣੇ ਆਪ ਇੰਤਜ਼ਾਮ ਹੋ ਜਾਂਦਾ ਜੀ। ਜੋ ਮੈਂ ਸੋਚਦਾ ਉਦੋਂ ਡਬਲ ਹੁੰਦਾ ਜੀ।
ਹੋਰ ਕੀ ਮਨ ਦੇ ਵਿੱਚ ਸੋਚਿਆ ਕਿ ਆਪਾਂ ਸਮਾਜ ਸੇਵਾ ਨੂੰ ਲੈ ਕੇ ਹੋਰ ਕੋਈ ਜਿਹੜੇ ਇਸ ਤੋਂ ਉੱਪਰ ਦੇ ਕਾਰਜ ਕੀ ਸੋਚ ਸਕਦੇ ਹੋ ਵੀ ਕੀ ਹੋਣਾ ਚਾਹੀਦਾ ਸਾਡੀ ਜਿਹੜੀ ਤੁਹਾਡੀ ਸੰਸਥਾ ਹੈਗੀ ਆ ਵੀ ਲੋਕਾਂ ਨੂੰ ਜਿਹਦੀ ਬਹੁਤ ਜ਼ਿਆਦਾ ਨੀਡ ਹੈ?
ਦੇਖੋ ਜੀ, ਕਮੀਆਂ ਤਾਂ ਬਹੁਤ ਆਪਾਂ ਕਿਸੇ ਦੀਆਂ ਪੂਰੀਆਂ ਕਰ ਹੀ ਨਹੀਂ ਸਕਦੇ। ਚਲੋ ਕਹਿ ਸਕਦੇ ਹਾਂ ਵੀ ਚਲੋ ਜਿੰਨਾ ਕੁ ਮਾਲਕ ਬਖਸ਼ੇ, ਸਾਨੂੰ ਲੱਗੇ ਆ ਚੀਜ਼ ਸਾਡੀ ਵੀ ਰੱਬ ਨੂੰ ਇੱਥੇ ਨਾ ਥੱਲੇ ਆਉਣਾ ਪਵੇ, ਉਹਦਾ ਇਨਸਾਨ ਹੀ ਕੋਈ ਕੰਮ ਕਰ ਲੇ। ਮੈਂ ਤਾਂ ਮੇਰੀ ਉਸ ਸੋਚ ਨਾਲ ਤੁਰਿਆ ਵੀ ਜੇ ਮੈਨੂੰ ਲੱਗੇ ਮੈਂ ਕੰਮ ਕਰ ਸਕਦਾ, ਮੈਂ ਜ਼ਰੂਰ ਕਰੂੰਗਾ ਜੀ। ਮਤਲਬ ਸੇਵਾ 'ਚ ਮੈਂ ਪਿੱਛੇ ਨਹੀਂ ਹਟਾਂਗਾ ਜੀ।
ਜਿਵੇਂ ਲੱਗਦਾ ਕਈ ਕਈ ਜਿਹੜੀਆਂ ਸੰਸਥਾਵਾਂ ਇੱਦਾਂ ਦੀਆਂ ਬਣੀਆਂ ਹੈਗੀਆਂ, ਜਿਵੇਂ 13 13 ਤੁਸੀਂ ਗੁਰੂ ਨਾਨਕ ਦੇਵ ਜੀ ਦਾ ਇੱਕ ਜਿਹੜਾ ਚਲਾਈ ਹੋਈ ਪਰੰਪਰਾ ਸਦੀਆਂ ਤੋਂ ਚੱਲਦੀ ਆ ਰਹੀ ਹੈ 13 13, ਬਹੁਤ ਵਧੀਆ ਤੁਸੀਂ ਲੰਗਰ ਕਮੇਟੀ ਦਾ ਨਾਮ ਰੱਖਿਆ ਹੈਗਾ। ਅਤੇ ਇਸ ਨੂੰ ਲੈ ਕੇ ਕੋਈ ਇੱਦਾਂ ਦਾ ਵੀ ਕੋਈ ਕਾਰਜ ਕੀਤਾ ਹੈਗਾ ਵੀ ਜਿਵੇਂ ਲੜਕੀਆਂ ਦੀ ਸ਼ਾਦੀ ਕੀਤੀ ਜਾਂਦੀ ਹੈ, ਕਾਫੀ ਸੰਸਥਾਵਾਂ 13 13 ਨਾਮ 'ਤੇ ਬਣੀਆਂ ਹੋਈਆਂ ਨੇ ਔਰ ਉਹਨਾਂ ਵੱਲੋਂ ਇੱਦਾਂ ਦੇ ਕਾਰਜ ਕੀਤੇ ਜਾਂਦੇ ਨੇ, ਕਿੱਦਾਂ?
ਭਾਜੀ ਮੈਂ ਤੁਹਾਨੂੰ ਜੇ ਦੱਸ ਦਿੰਦਾ ਜੀ, ਕੀਤੀਆਂ, ਪਰ ਮੈਂ ਉਹ ਥੋੜ੍ਹਾ ਜਿਹਾ ਗੁਪਤ ਰੱਖਿਆ ਅਸੀਂ ਦੱਸਦੇ ਨਹੀਂ ਜੀ।
ਠੀਕ ਹੈ, ਠੀਕ ਹੈ।
ਉਹ ਥੋੜ੍ਹਾ ਗੁਪਤ ਹੈਗਾ ਕੰਮ। ਉਹ ਫਿਰ ਉਹਦੇ 'ਚ ਨਾ ਕਈ ਜਣੇ ਐਵੇਂ ਨਜਾਇਜ਼ ਫਾਇਦਾ ਉਠਾਉਂਦੇ ਆ ਜੀ। ਉਹ ਅਸੀਂ ਆਪ ਦਾ ਹਿਸਾਬ ਕਿਤਾਬ ਲਾ ਲਈਦਾ ਪਿੰਡ ਵਿੱਚ, ਆ ਇਹਨੂੰ ਲੋੜ ਆ ਫਿਰ ਕਰ ਦਈਦੀ ਜੀ।
ਨਹੀਂ, ਉਹ ਮੈਂ ਸਮਝ ਤੁਹਾਡੀ, ਮਤਲਬ ਕਿ ਵੈਰੀਫਾਈ ਕਰਦੇ ਹੋ ਤੁਸੀਂ ਪਰਿਵਾਰ ਨੂੰ।
ਹਾਂ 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 ਹਾਂ, ਲੋਕਡਾਊਨ 'ਤੇ ਬਹੁਤ ਮਦਦ ਕੀਤੀ, ਜਦੋਂ ਹੜ੍ਹ ਆਏ ਉਦੋਂ ਬਹੁਤ ਮਦਦ ਕੀਤੀ, ਮੇਰੇ ਕੋਲ ਬਕਾਇਦਾ ਮੂਵੀਆਂ ਪਈਆਂ।
ਠੀਕ ਹੈ, ਠੀਕ।
ਪਰ ਥੋੜ੍ਹਾ ਜਿਹਾ ਮੈਂ ਤੋਂ ਦੂਰ ਰਹਿੰਦਾ ਜੀ।
ਠੀਕ ਹੈ,
ਕਈ ਤਾਂ ਉਹਦੇ ਚਰਨਾਂ ਨਾਲ ਲੱਗੇ ਬਸ ਠੀਕ ਹੈ, ਮੈਂ ਵਾਲਾ ਕੰਮ ਤਾਂ ਫਿਰ ਗਲਤ ਹੋ ਜਾਂਦਾ ਨਾ, ਉਹਦੇ ਫਿਰ ਮੈਂ ਹੀ ਆ ਗਈ।
ਬਿਲਕੁਲ ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਭਾਜੀ ਉਹਨਾਂ ਨੇ ਦੱਸਿਆ ਕਿ ਸਮਾਜ ਸੇਵਾ ਦੇ ਕਾਰਜ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਕਮੇਟੀ ਹੈ ਕਰਦੀ ਰਹੂਗੀ ਔਰ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਕਮੇਟੀ ਜਿਸ ਤਰ੍ਹਾਂ ਇਹ ਉਪਰਾਲਾ ਕਰ ਰਹੀ ਹੈ ਪਿਛਲੇ 140ਵਾਂ, ਤਾਂ ਇਸੇ ਤਰ੍ਹਾਂ ਹੀ ਜਿਹੜਾ ਇਹ ਲੰਗਰਾਂ ਦੇ ਵਿੱਚ ਉਹ ਪਰਮਾਤਮਾ ਵਾਹਿਗੁਰੂ ਜਿਨ੍ਹਾਂ ਦੇ ਨਾਮ 'ਤੇ ਇਹਨਾਂ ਨੇ 13 13 ਜਿਹੜਾ ਹੈਗਾ ਲੰਗਰ ਕਮੇਟੀ ਦਾ ਨਾਮ ਰੱਖਿਆ, ਉਹਨੇ ਆਪੇ ਹੀ ਕਾਰਜ ਕਰਵਾ ਲੈਣੇ, ਬਸ ਇੱਕ ਮੋਹਰਾ ਹੁੰਦਾ ਬੰਦਾ ਬਣਨ ਦੀ ਕੋਸ਼ਿਸ਼ ਕਰੇ। ਸੋ ਅੱਜ ਲੁਹਾਰੇ ਪਹੁੰਚੇ ਸੀ, ਸਰਜੀਤ ਸਿੰਘ ਲੁਹਾਰਾ ਨਾਲ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਸੰਸਥਾ ਪਹੁੰਚੀ ਇਹਨਾਂ ਨੇ ਬਾਬਾ ਦਾਮੂ ਸ਼ਾਹ ਦੇ ਇੱਥੇ ਲੋੜਵੰਦ ਪਰਿਵਾਰ ਨੂੰ ਕੱਪੜੇ ਵੰਡੇ ਨੇ, ਕੀ ਕਹਿਣਾ?
ਅੱਜ ਸਾਡੇ ਕੋਲੇ ਮਾਤਾ ਜੀ ਇੱਕ ਆਏ ਸੀ ਕੋਟੀ ਸਿੰਘਾਂ ਤੋਂ, ਉਹਨਾਂ ਤੋਂ ਮੈਨੂੰ ਇੱਕ ਕਾਰਡ ਮਿਲਿਆ। ਉਹ ਕਹਿੰਦੇ 6 ਵਜੇ ਆ ਕੇ ਬਹਿ ਗਏ, ਸਾਨੂੰ ਕੋਈ ਪਤਾ ਨਹੀਂ ਸੀ ਇਹਨਾਂ ਦਾ ਆਉਣ ਦਾ। ਅੱਜ ਇਹੋ ਜਿਹਾ ਪਰ ਮਾਲਕ ਨੇ ਕਿਰਪਾ ਕੀਤੀ, ਦਰਸ਼ਨ ਕਰਦੇ ਇਹਨਾਂ ਦੇ। ਇਹਨਾਂ ਨਾਲ ਆਪਣੇ ਪ੍ਰਧਾਨ ਜੀ ਨਾਲ ਗੱਲ ਹੋਈ, ਇਹਨਾਂ ਕਿਹਾ ਵੀ ਅਸੀਂ 11 ਵਜੇ ਆਵਾਂਗੇ। 13 13 ਦੀ ਟੀਮ ਸਾਡੇ ਘਰ ਪਹੁੰਚੀ ਹੈ। ਉਹਨਾਂ ਦਾ ਅਸੀਂ ਸਾਡੇ ਘਰ ਵਿੱਚ ਆਉਣ 'ਤੇ ਬਾਬਾ ਜੀ ਦਾਮੋ ਸ਼ਾਹ ਦੀ ਸੇਵਾ ਕਰਨ ਵਾਸਤੇ ਜਿਹੜੀ ਆਈ ਸੰਗਤ ਸਾਰਿਆਂ ਦਾ ਜੀ ਆਇਆਂ, ਧੰਨਵਾਦ।
ਬਿਲਕੁਲ, ਜਿਸ ਤਰ੍ਹਾਂ ਦੱਸਿਆ ਕਿ ਲੁਹਾਰਾ ਸਾਹਿਬ ਨੇ ਦੱਸਿਆ ਕਿ 13 13 ਜਿਹੜੀ ਟੀਮ ਆ, ਇਹਨਾਂ ਨੂੰ ਕੋਈ ਪਤਾ ਨਹੀਂ ਸੀ ਕਿ ਅੱਜ ਲੁਹਾਰੇ ਪਿੰਡ ਆਉਣਾ। ਕਿਸੇ ਨੇ ਇਹਨਾਂ ਦਾ ਕਾਰਡ ਦਿੱਤਾ ਹੋਊਗਾ, ਉਹ ਪਹਿਲਾਂ ਤੋਂ ਪਤਾ ਹੋਊਗਾ ਉਹ ਸੰਗਤਾਂ ਨੂੰ ਕਿ ਇੱਥੇ ਜਿਹੜਾ ਅੱਜ ਇਹ ਕਾਰਜ ਕੀਤਾ ਜਾਣਾ ਹੈਗਾ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਜਿਹੀਆਂ ਸੰਸਥਾਵਾਂ ਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਜੋ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ। ਸੋ ਦੇਖਦੇ ਰਹੋ News Punjab Di ਚੈਨਲ, ਅੱਗੇ ਦੀ ਅਪਡੇਟ ਲਈ ਫਿਰ ਮਿਲਾਂਗੇ। ਧੰਨਵਾਦ।